ਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਆ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਜਿਵੇਂ ਕਿ 4 ਮਹੀਨੇ ਬੀਤਣ ਤੋਂ ਬਾਅਦ ਜਦ ਰੋਜ਼ੀ ਦੇ ਦੋ ਧੀਆਂ ਪੈਦਾ ਹੁੰਦੀਆਂ ਨੇ ਤੇ ਗੁਰਪ੍ਰੀਤ ਦੇ ਪੈਰਾਂ ਹੇਠੋਂ ਨਿਕਲ ਜਾਂਦੀ ਆ ਜ਼ਮੀਨ, ਕਿਉਂਕਿ ਉਸਨੇ ਤਾਂ ਮੁੰਡਿਆਂ ਦੇ ਸੁਪਨੇ ਲਏ ਹੋਏ ਸੀ ਤੇ ਉਸਨੂੰ ਲੱਗਦਾ ਸੀ ਕਿ ਮੇਰੇ ਘਰ ਦੋ ਪੁੱਤ ਹੋਣਗੇ। ਇਹ ਸਾਰਾ ਕੁਝ ਬਲਜੀਤ ਨੇ ਝੂਠ ਬੋਲਿਆ ਹੁੰਦਾ ਹੈ ਤੇ ਪਹਿਲਾਂ ਤਾਂ ਗੁਰਪ੍ਰੀਤ ਸਿੱਧਾ ਬਲਜੀਤ ਵੱਲ ਬਹੁਤ ਗੁੱਸੇ ਨਾਲ ਦੇਖਦਾ ਹੈ ਤੇ ਉਸਨੂੰ ਪੁੱਛਣ ਦੀ ਕੋਸ਼ਿਸ਼ ਕਰਦਾ ਹੈ ਕਿ ਤੂੰ ਜੋ ਕਿਹਾ ਸੀ ਉਹ ਉਦੋਂ ਸੱਚ ਕਿਹਾ ਸੀ ਜਾਂ ਝੂਠ, ਤੂੰ ਹੁਣ ਹੀ ਦੱਸ ਦੇ ਸੱਚ ਆ ਜਾਂ ਝੂਠ ਆ। ਬਲਜੀਤ ਦੇ ਰੰਗ ਉੱਡ ਜਾਂਦੇ ਨੇ। ਉਸਨੂੰ ਪਤਾ ਹੈ ਕਿ ਸਾਰਾ ਕੁਝ ਮੈਂ ਹੀ ਕੀਤਾ ਸੀ। ਰੋਜ਼ੀ ਨਾਲੋਂ ਜ਼ਿਆਦਾ ਗੁੱਸਾ ਉਸਨੂੰ ਬਲਜੀਤ ਤੇ ਆ ਰਿਹਾ ਹੁੰਦਾ ਹੈ, ਕਿਉਂਕਿ ਸਾਰੇ ਕੀਤੇ ਕਰਾਏ ਦੇ ਪਿੱਛੇ ਬਲਜੀਤ ਦਾ ਹੱਥ ਹੁੰਦਾ ਹੈ। ਤੇ ਗੁਰਪ੍ਰੀਤ ਅੱਗੋਂ ਇਹ ਕਹਿੰਦਾ ਹੈ ਕਿ ਜਿਹੜੇ ਡਾਕਟਰ ਨੇ ਸਕੈਨ ਕੀਤੇ ਆ ਤੇ ਮੁੰਡੇ ਦੱਸੇ ਆ, ਮੈਂ ਉਹਨਾਂ ਦੇ ਉੱਤੇ ਕੋਈ ਕਾਰਵਾਈ ਕਰਾਂਗਾ, ਕਿਉਂਕਿ ਇਹਦੇ ਵਿੱਚ ਮੈਨੂੰ ਝੂਠ ਕਿਉਂ ਬੋਲਿਆ ਗਿਆ? ਜੇ ਕੁੜੀਆਂ ਸੀ ਤੇ ਫਿਰ ਸੱਚ ਕਿਉਂ ਨਹੀਂ ਦੱਸਿਆ? ਮੁੰਡਿਆਂ ਤੋਂ ਕੁੜੀਆਂ ਕਿਵੇਂ ਬਣ ਗਈਆਂ? ਬਲਜੀਤ ਅੱਗੋਂ ਬਹੁਤ ਝੂਠ ਬੋਲਣ ਦੀ ਕੋਸ਼ਿਸ਼ ਕਰਦੀ ਆ ਤੇ ਇਹ ਵੀ ਕਹਿੰਦੀ ਆ ਕਿ ਰੋਜੀ ਵੱਲੋਂ ਇਹ ਮੰਨੂ ਦੇ ਮੱਥੇ ਲੱਗੀ ਹੋਵੇਗੀ, ਪਰ ਗੁਰਪ੍ਰੀਤ ਕਹਿੰਦਾ ਹੈ ਕਿ ਮੰਨੂ ਦੇ ਮੱਥੇ ਤਾਂ ਇਹ ਬਿਲਕੁਲ ਵੀ ਨਹੀਂ ਲੱਗੀ, ਕਿਉਂਕਿ ਇਹ ਘਰੋਂ ਬਾਹਰ ਹੀ ਨਹੀਂ ਨਿਕਲੀ ਤੇ ਸਾਰਾ ਦਿਨ ਇਹ ਮੇਰੇ ਸਾਹਮਣੇ ਹੀ ਰਹਿੰਦੀ ਆ, ਤੇ ਇਹ ਕਿਵੇਂ ਮੰਨੂ ਦੇ ਮੱਥੇ ਲੱਗ ਸਕਦੀ ਆ? ਸਾਰਾ ਕੁਝ ਤੂੰ ਹੀ ਕਰਾਇਆ। ਸੋ ਸਾਰੀ ਗੱਲ ਜਦ ਬਲਜੀਤ ਤੇ ਆਉਂਦੀ ਆ ਤੇ ਬਲਜੀਤ ਬਹੁਤ ਹੀ ਝੂਠੀਆਂ ਗੱਲਾਂ ਬਣਾ ਕੇ ਰੋਜੀ ਦਾ ਨਾਂ ਲਾਉਣ ਦੀ ਕੋਸ਼ਿਸ਼ ਕਰਦੀ ਆ ਕਿ ਰੋਜੀ ਤਾਂ ਮੰਨੂ ਨੂੰ ਮਿਲੀ ਸੀ। ਤੇ ਗੁਰਪ੍ਰੀਤ ਇਸ ਗੱਲ ਦਾ ਯਕੀਨ ਨਹੀਂ ਕਰਦਾ। ਉਹ ਕਹਿੰਦਾ ਹੈ ਕਿ ਮੈਂ ਰੋਜੀ ਨੂੰ ਪੁੱਛਦਾ ਹੈ। ਉਸਨੂੰ ਗੁੱਸਾ ਬਹੁਤ ਆਉਂਦਾ ਹੈ। ਉਹ ਬਹੁਤ ਗੁੱਸੇ ਨਾਲ ਰੋਜੀ ਨੂੰ ਵੇਖਦਾ ਹੈ ਤੇ ਇਹ ਕਹਿੰਦਾ ਹੈ ਕਿ ਇਹ ਕੁੜੀਆਂ ਮੇਰੇ ਮੱਥੇ ਨਹੀਂ ਲੱਗਣੀਆਂ ਚਾਹੀਦੀਆਂ, ਤੇ ਉੱਚੀ ਉੱਚੀ ਰੋਣਾ ਸਟਾਰਟ ਕਰ ਦਿੰਦਾ ਹੈ ਤੇ ਕਹਿੰਦਾ ਹੈ ਕਿ ਮੈਂ ਇਹਨਾਂ ਨੂੰ ਹੁਣੇ ਹੀ ਸੁੱਟ ਦੇਣਾ ਹੈ। ਪਰ ਰੋਜੀ ਕਹਿੰਦੀ ਹੈ ਕਿ ਮੈਂ ਆਪਣੀਆਂ ਧੀਆਂ ਕਿਸੇ ਨੂੰ ਨਹੀਂ ਦੇਣੀਆਂ, ਮੈਂ ਨਹੀਂ ਸੁੱਟਣ ਦੇਣੀਆਂ। ਜੇ ਤੁਸੀਂ ਨਹੀਂ ਇਸ ਦੇ ਮੱਥੇ ਲੱਗਣਾ ਚਾਹੁੰਦੇ, ਕੋਈ ਗੱਲ ਨਹੀਂ, ਮੈਂ ਆਪਣੀਆਂ ਧੀਆਂ ਨੂੰ ਲੈ ਕੇ ਕਿਤੇ ਚਲੀ ਜਾਂਦੀ ਹਾਂ। ਤੇ ਗੁਰਪ੍ਰੀਤ ਅੱਗੋਂ ਬਹੁਤ ਗੁੱਸੇ ਨਾਲ ਬੋਲਦਾ ਹੈ। ਸੋ ਉਧਰੋਂ ਜਦ ਰੋਜੀ ਦੀ ਭੈਣ ਰੱਜੋ ਨੂੰ ਪਤਾ ਲੱਗਦਾ ਏ ਕਿ ਰੋਜੀ ਦੇ ਦੋ ਧੀਆਂ ਪੈਦਾ ਹੋਈਆਂ ਨੇ, ਤਾਂ ਉਹ ਵੀ ਉੱਥੇ ਪਹੁੰਚ ਜਾਂਦੇ ਆ ਤੇ ਮੰਨੂ ਨੂੰ ਵੀ ਨਾਲ ਲੈ ਆਉਂਦੇ ਆ। ਮੰਨੂ ਨੂੰ ਦੇਖ ਕੇ ਗੁਰਪ੍ਰੀਤ ਨੂੰ ਹੋਰ ਗੁੱਸਾ ਚੜ੍ਹਦਾ ਏ, ਪਰ ਮੰਨੂ ਅੱਗੋਂ ਕਹਿੰਦੀ ਆ ਕਿ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ। ਤਾਂ ਫਿਰ ਸਾਰੇ ਕਹਿੰਦੇ ਕਿ ਇਸ ਦੀ ਕਾਲੀ ਜ਼ਬਾਨ ਆ, ਪਰ ਫਿਰ ਇਹ ਸੋਚਦੇ ਆ ਕਿ ਉਹ ਸਾਈਂ ਨੇ ਤਾਂ ਕਿਹਾ ਸੀ ਮੁੰਡੇ ਹੀ ਹੋਣੇ ਆ। ਗੁਰਪ੍ਰੀਤ ਦੇ ਦਿਮਾਗ ਵਿੱਚ ਉਹ ਸਾਈਂ ਜੀ ਦਾ ਖਿਆਲ ਆਉਂਦਾ ਏ। ਉਹ ਸੋਚਦਾ ਹੈ ਕਿ ਉਸਨੇ ਤਾਂ ਬੜੇ ਕੌਨਫੀਡੈਂਟ ਨਾਲ ਕਿਹਾ ਸੀ ਕਿ ਦੋ ਮੁੰਡੇ ਹੀ ਹੋਣਗੇ, ਪਰ ਹੁਣ ਕੁੜੀਆਂ ਪੈਦਾ ਹੋ ਗਈਆਂ। ਉਹ ਕਹਿੰਦਾ ਕਿ ਮੈਂ ਹੁਣੇ ਹੀ ਉਹ ਸਾਈਂ ਜੀ ਨੂੰ ਮਿਲ ਕੇ ਆਉਣਾ ਏ ਤੇ ਪੁੱਛ ਕੇ ਆਉਣਾ ਏ ਕਿ ਤੁਸੀਂ ਤਾਂ ਕਿਹਾ ਸੀ ਮੁੰਡਾ ਹੋਣਾ ਏ, ਪਰ ਦੋ ਕੁੜੀਆਂ ਪੈਦਾ ਹੋ ਗਈਆਂ। ਤੇ ਉਹਨਾਂ ਨੂੰ ਪੱਥਰ ਕਹਿੰਦਾ ਹੋਇਆ ਗੁਰਪ੍ਰੀਤ ਸਾਈਂ ਵੱਲ ਤੁਰ ਪੈਂਦਾ ਏ ਤੇ ਸੋਚਦਾ ਏ ਕਿ ਇਹ ਕਿੱਦਾਂ ਹੋ ਸਕਦਾ ਹੈ, ਪਰ ਨਕਲੀ ਸਾਈਂ ਨੇ ਤਾਂ ਪਹਿਲਾਂ ਹੀ ਸਕੀਮਾਂ ਬਣਾਈਆਂ ਹੁੰਦੀਆਂ ਕਿ ਮੈਂ ਕੀ ਕਹਿਣਾ ਹੈ। ਜਦ ਗੁਰਪ੍ਰੀਤ ਉਸਦੇ ਕੋਲ ਪਹੁੰਚਦਾ ਏ ਤੇ ਉਸਨੂੰ ਕਹਿੰਦਾ ਏ ਕਿ ਤੂੰ ਕਿਹਾ ਸੀ ਮੇਰੇ ਘਰ ਮੁੰਡਾ ਹੋਣਾ ਏ ਤੇ ਹੁਣ ਦੋ ਕੁੜੀਆਂ ਪੈਦਾ ਹੋ ਗਈਆਂ, ਤੇ ਸਾਈਂ ਜੀ ਦਾ ਉੱਡ ਜਾਂਦਾ ਏ ਰੰਗ। ਸੋ ਦੇਖਾਂਗੇ ਕਿ ਹੁਣ ਅੱਗੇ ਕੀ ਹੁੰਦਾ। ਜੇਕਰ ਤੁਹਾਨੂੰ ਮੇਰੀ ਇਹ ਸਟੋਰੀ ਵਧੀਆ ਲੱਗੀ ਹੈ ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਆਪਾਂ ਤੁਹਾਡੇ ਲਈ ਇਦਾਂ ਦੀਆਂ ਹੋਰ ਇੰਟਰਟੇਨਮੈਂਟ ਵਾਲੀਆਂ ਸਟੋਰੀਆਂ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।